ਬਣਾਉਣੇ ਜਾਣਦਾ ਏ ਚੋਰ ਕਤਬ ਬਣਾਉਣੇ ਚੋਰ ਕਤਬ ਬਣਾਉਣੇ ਤਾਂ ਇੱਕ ਪਾਸੇ ਮਰਦੇ ਵੀ ਜਗਾਉਣੇ ਜਾਣਦਾ ਏ ਦੋਸਤੋ ਸਰਗੋ حضرت ਸਰਕਾਰ ਜਨਾਬ ਗौਸ پاک ਅਬਦੁਲ ਕਾਦਰ شاہ ਜਿਲਾਨੀ ਸਰਕਾਰ 11ਵੀਂ ਵਾਲੀ ਸਰਕਾਰ ਆਪ ਦੀ ਬਸਤੀ ਚ ਕਚੋਰ ਰਹਿੰਦਾ ਸੀ ਆਪ ਅਕਸਰ ਉਹਨੂੰ ਰੋਕਿਆ ਕਰਦੇ ਸੀ ਕਿ ਗਲਤ ਕੰਮ ਛੱਡ ਦੇ ਲੇਕਿਨ ਉਹ ਕਹਿੰਦਾ ਸੀ ਸਰਕਾਰ ਤੁਹਾਡੀ ਨਜ਼ਰੇ ਕਰਮ ਹੋ ਜਾਊਗੀ ਤਾਂ ਛੱਡ ਦਊਗਾ ਇੱਕ ਦਿਨ ਉਹਦੇ ਦਿਲ ਚ ਆਇਆ ਕਿ ਗਲਤ ਕੰਮ ਛੱਡਣੇ ਚਾਹੀਦੇ ਨੇ ਉਹ ਸਰਕਾਰ ਦੀ ਸੇਵਾ ਚ ਹਾਜ਼ਰ ਹੋਇਆ ਜਾ ਕੇ ਕਹਿੰਦੇ ਕਿ ਸਰਕਾਰ ਮੈਨੂੰ ਆਪਣਾ ਮੁਰੀਦ ਬਣਾ ਲਓ ਆਪ ਕਹਿਣ ਲੱਗੇ ਕਿ ਵੀ ਮੁਰੀਦ ਤਾਂ ਬਣਾ ਲਾਂਗੇ ਲੇਕਿਨ ਕੁਝ ਸ਼ਰਤਾਂ ਹੋਣਗੀਆਂ ਕਿ ਕੀ ਸਰਕਾਰ ਕਿ ਪਹਿਲਾ ਕੰਮ ਤਾਂ ਤੈਨੂੰ ਚੋਰੀ ਛੱਡਣੀ ਪਊਗੀ ਆਹ ਉਹ ਕਹਿਣ ਲੱਗਿਆ ਕਿ ਹਜ਼ੂਰ ਬਚਪਨ ਦੀ ਆਦਤ ਬਣੀ ਹੋਈ ਹੈ ਇੱਕਦਮ ਤਾਂ ਨਹੀਂ ਪਰ ਮੈਂ ਵਾਦਾ ਕਰਦਾ ਹੌਲੀ ਹੌਲੀ ਛੱਡ ਦੇਵਾਂਗਾ ਕਿ ਦੂਜਾ ਕੰਮ ਕਿ ਹਜ਼ੂਰ ਦੂਸਰਾ ਕੰਮ ਕੀ ਹੈ ਕਿ ਪੰਜ ਵਕਤ ਨਮਾਜ਼ ਪੜ੍ਹਨੀ ਪਊਗੀ ਆਹ ਕਿ ਹਜ਼ੂਰ ਇਹ ਅੱਖ ਹੈ ਕਿ ਕਿਉਂ ਬਈ ਕਹਿਣ ਲੱਗਿਆ ਕਿ ਹਜ਼ੂਰ ਗੱਲ ਇਹ ਹੈ ਕਿ ਮੈਂ ਚੋਰੀ ਹਲੇ ਛੱਡੀ ਤਾਂ ਨਹੀਂ میں کتے چوری کرن گیا ہوں وہاں اتنے نماز دا ٹائم ہو جائے میں کتے وضو کرن باستے پانی لبوں گا کتے مسلح لبوں گا ہزور یہ کوئی ٹل دے ہو آپ مسکرائے اور کہنے لگے اچھا جا صرف تیرے واسطے ٹل ہے کہ جدو بھی پنج ٹائم نماز دا وقت تو ازان پڑھ دیا کر وہ خوش ہو گیا اے صحیح ہے میں کر دیا کروں گا گھر آ گیا حضور دو تین دن گزرے دو تین دن بعد ਉਹੀ ਕੰਮ ਆਪਣਾ ਕਰਨ ਵਾਸਤੇ ਚੱਲ ਪਿਆ ਚੋਰੀ ਕਰਨ ਵਾਸਤੇ ਇੱਕ ਬਾਹਰ ਕਿਸੇ ਸ਼ਹਿਰ ਦੇ ਵਿੱਚ ਚੱਲਿਆ ਗਿਆ ਸਾਰੀ ਰਾਤ ਘੁੰਮਦਾ ਰਿਹਾ ਕਿਤੇ ਵੀ ਉਹਦਾ ਦਾਰ ਨਹੀਂ ਲੱਗਿਆ ਰਾਤ ਦੇ 3:30 ਵਜੇ ਸਵੇਰ ਦੇ ਉਸ ਵੇਲੇ ਇੱਕ ਚੰਗੀ ਵੱਡੀ ਸਾਰੀ ਹਵੇਲੀ ਟੱਕਰ ਗਈ ਉਹਨੂੰ ਸੋਚਤੇ ਕਿ ਅਜ ਤੱਕ ਕੰਮ ਹੀ ਬਣ ਗਿਆ ਮੌਜਾ ਹੀ ਲੱਗਦੀਆਂ ਉਸ ਸਵੇਲੀ ਦੇ ਵਿੱਚ ਕਈ ਪਰਿਵਾਰ ਰਹਿੰਦੇ ਸੀ ਉਹਨੇ ਉੱਥੇ ਜਾ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਚੋਰੀ ਕਰਨੀ ਸ਼ੁਰੂ ਕਰ ਦਿੱਤੀ حضور کلی کلی تجوری صاف کری ہے جنہ روپیہ پیسہ ہیرہ جواہرات موتی جو بھی زیبرات وغیرہ سی سب کچھ اکٹھے کر لے روپیہ پیسہ سارا ایک گٹھڑی بن لی ساریاں الواریاں صاف کر کے حضور جدو چکے اتھو ٹرن لگیا گٹھڑی تو اندروں نماز دا وقت ہو گیا ازانا آگ او دے اپنے پیر نال کیتا ہوا وعدہ یاد آ گیا ایک چور ہو کے اپنے سرکار ہوا نہ وعدہ نہیں حضور وہ گٹھڑی چکی چکے کوڑنے دے چک کے ایک کھونجے دیکھے رکھ دیتی اور کھڑا ہو کے ازان پڑھن لگ پیا اللہ اکبر اللہ اکبر اشہدو لا الہ الا اللہ اشہدو انہ محمد الرسول اللہ حیال لسلا حیال الفلا آؤ نماز کی طرف آؤ کامیابی کی طرف حضور ਜਦੋਂ ਨਮਾਜ਼ ਉਹਨੇ ਅਜ਼ਾਨ ਪੜ੍ਹੀ ਤਾਂ ਦੀ ਆਵਾਜ਼ ਸੁਣ ਕੇ ਸਾਰੇ ਹਵੇਲੀ ਦੇ ਲੋਕ ਜਾਗ ਪਏ ਆਹੋ ਔਰ ਉੱਠ ਕੇ ਵਜ਼ੂ ਬਣਾਈ ਜਾਂਦੇ ਨੇ ਔਰ ਉਹਦੇ ਪਿੱਛੇ ਆ ਕੇ ਬੈਠੀ ਜਾਂਦੇ ਨੇ ਆਹੋ ਉਧਰੋਂ ਸਰਕਾਰ ਜਨਾਬ ਗੌਸਪਾਤ ਸਰਕਾਰ ਆਪਣੇ ਡੇਰੇ 'ਚ ਬੈਠੇ ਮੁਸਕਰਾਉਂਦੇ ਨੇ ਕਿ ਅੱਜ ਮੇਰਾ ਪੁੱਤ ਫਸ ਗਿਆ ਅੱਜ ਦੇਖਾਂਗੇ ਕਿਦਾਂ ਛੁੱਟਦਾ ਤਾਂ ਹਜ਼ੂਰ ਜਦੋਂ ਅਜ਼ਾਨ ਪੜ੍ਹ ਕੇ ਹਟਿਆ ਉਹਨੇ سنتان دی نیت نیت لی سنتا پڑھ کے ہٹیا تو سارے لوگ کہن لگے کہ حضور نماز کراؤ وہ میں نماز کراوا میں کتا کرا سا کہ کیوں حضور کہ میں تا ایک چور چکاں میں نماز نہیں کرا سکتا وہ نہیں نہیں تو کوئی رب دے بندے ہو رب نے تولیا حویلی چھو چی حویلی چ پہلی بار آزان ہوئی ہے رب نے لیا تو لگیا نہیں پڑھاو میں تا چور ہاں ਉਹ ਵੇਖੋ ਤੁਹਾਡਾ ਸਾਰਾ maal ਇਕੱਠਾ ਕੀਤਾ ਹੋਇਆ ਹੈ ਮੈਂ ਤਾਂ ਲੈ ਕੇ ਟੁਰਨ ਲੱਗਿਆ ਸੀ ਉਹ ਕਹਿਣ ਲੱਗੇ ਜੇ ਤੁਸੀਂ ਚੋਰ ਹੁੰਦੇ ਤਾਂ ਚਲੇ ਜਾਂਦੇ ਲੈ ਕੇ ਤੁਸੀਂ ਅਜ਼ਾਨ ਨਾ ਪੜ੍ਹਦੇ ਤੁਸੀਂ ਤਾਂ ਰੱਬ ਦੇ ਬੰਦੇ ਹੋ ਨਮਾਜ਼ ਕਰਾਓ ਤਾਂ ਹਜ਼ੂਰ ਉਹ ਮਜਬੂਰ ਹੋ ਗਿਆ ਖੜਾ ਹੋ ਗਿਆ ਮਸੱਲੇ ਤੇ ਔਰ ਖੜ ਕੇ ਰੱਬ ਦੀ ਜ਼ਾਤ ਨਾਲ ਗੱਲ ਕਰਦਾ ਹੈ ਕਹੇ ਮੇਰੇ ਮੌਲਾ ਕਰੀਮ ਮੈਂ ਕੀ ਨਾ ਮੈਂ ਜਾਣਦਾ یا میرے پیر و مرشد جان دے نے یا تُو بہتر جان دے میں ایک گناہ گار بندہ ہوں لیکن اج اے لوگ میں نو کچھ ہور سمجھ دے اے مولا اج میری لاج رکھ لی میرے پیر دے صدقے میرے سائن دے صدقے اے نگل کہہ کے انہیں نماز نیت لئی اللہ اکبر کہہ کی حضور نماز پڑھوں دا رہا ادھروں سرکار جناب غوث پاک سرکار نے ਆਪਣੀ ਤਵੱਜੋ ਪਾ ਦਿੱਤੀ ਕਨੈਕਸ਼ਨ ਜੁੜ ਗਿਆ ਤਾਰ ਨਾਲ ਤਾਰ ਜੁੜ ਗਈ ਉਹਦੀ ਰੱਬ ਦੇ ਨਾਲ ਤਾਰ ਜੁੜ ਗਈ ਜਦ ਤਾਰ ਜੁੜੀ ਤਾਂ ਹਜ਼ੂਰ ਅੱਖਾਂ ਚੋਂ ਅਥਰੂ ਜਾਰੀ ਹੋ ਗਏ ਨਮਾਜ਼ ਪੜ੍ਹਾਈ ਜਾਂਦਾ ਰੋਈ ਜਾਂਦਾ ਐਨਾ ਰੋਇਆ ਐਨਾ ਰੋਇਆ ਐਨਾ ਰੋਇਆ ਕਿ ਸਾਰਾ ਉਹਦਾ ਚਿਹਰਾ ਤਰ ਹੋ ਗਿਆ ਸਾਰੀ ਦਾੜੀ ਤਰ ਹੋ ਗਈ ਸਾਰੇ ਕੱਪੜੇ ਭਿੱਜ ਗਏ ਜਿੱਥੇ ਖਲੋਤਾ ਸੀ ਉਹ ਜਗ੍ਹਾ ਵੀ ਭਿੱਜ ਗਈ ਜਦੋਂ ਅਜ਼ਾਨ ਨਮਾਜ਼ ਤੋਂ ਬਾਅਦ ਉਹਨੇ ਸਲਾਮ ਫੇਰਿਆ ਤਾਂ ਸਾਰੀ ਉਹਦੇ ਚਿਹਰੇ ਵੱਲ ਦੇਖ ਕੇ ਕਹਿਣ ਲੱਗੇ ਸੁਬਹਾਨ ਅੱਲਾਹ ਤਾਂ ਅਜੀਬ ਤਰੀਕੇ ਨਾਲ ਪਿੱਛੇ ਦੇਖਦਾ ਔਰ ਪੁੱਛਦਾ ਕਿ ਕੀ ਹੋਇਆ ਤਾਂ ਸਾਰੀ ਕਹਿਣ ਲੱਗੇ ਕਿ ਹਜ਼ੂਰ ਜਦੋਂ ਤੁਸੀਂ ਨਮਾਜ਼ ਕਰਾਉਣ ਲੱਗੇ ਸੀ ਤਾਂ ਤੁਹਾਡਾ ਬੜਾ ਅਜੀਬ ਜਿਹਾ ਭੱਦਾ ਜਿਹਾ ਚਿਹਰਾ ਸੀ ਔਰ ਅਜੀਬ ਜੀ ਕਾਲੇ ਰੰਗ ਦੀ ਡਰਾਉਣੀ ਜੀ ਦਾੜ੍ਹੀ ਸੀ ਲੇਕਿਨ ਹੁਣ ਜਦ ਨਮਾਜ਼ ਕਰਾ ਚੁੱਕੇ ਹੋ ਤਾਂ ਤੁਹਾਡੇ ਚਿਹਰੇ ਤੇ ਰੌਣਕ ਬਰਸ ਰਹੀ ਹੈ

ਸਰਕਾਰ ਗੌਸ ਪਾਕ ਸਰਕਾਰ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਲਾਓ ਜਿਹੜੇ ਚੋਰਾਂ ਨੂੰ ਵਲੀ ਬਣਾ ਦਿੰਦੇ ਹਜ਼ੂਰ ਉਹ ਕਹਿਣ ਲੱਗਿਆ ਕਿ ਮੇਰੀ ਸਰਕਾਰ ਦਾ ਕਰਮ ਹੈ ਉਹ ਸਾਰੇ ਪੁੱਛਣ ਲੱਗੇ ਕਿ ਉਹ ਕੌਣ ਨੇ ਉਹ ਕਹਿਣ ਲੱਗੇ ਕਮਲਿਓ ਤੁਸੀਂ ਨਹੀਂ ਜਾਣਦੇ ਉਹ ਆਲੇ ਨਬੀ ਔਲਾਦ ਅਲੀ ਸੈਯਦ ਜ਼ਾਦੇ ਉਹ ਪੀਰ ਨੇ ਜਿਨ੍ਹਾਂ ਜਿਹੜੇ ਪੀਰਾਂ ਦਾ ਕੁੱਲ ਦੁਨੀਆ ਦੇ ਪੀਰਾਂ ਦੇ ਕੰਦੇ ਤੇ ਕਦਮ ਹੈ ਕੁੱਲ ਜਹਾਨ ਦੇ ਵਲੀਆਂ ਨੂੰ ਮੋਹਰ ਉੱਥੋਂ ਲੱਗਦੀ ਆ ਉਹ ਕੁੱਲ ਪੀਰਾਂ ਦੇ ਪੀਰ ਨੇ ਕੁੱਲ ਵਲੀਆਂ ਦੇ ਵਲੀ ਨੇ ਮੇਰੇ ਆਕਾ ਉਹ ਐਸੀ ਸਰਕਾਰ ਨੇ ਜਿਹੜੇ ਡੁੱਬੇ ਹੋਏ ਬੇੜੇ ਬੰਨੇ ਲਾ ਦਿੰਦੇ ਨੇ ਸਹ ਵਰਸਾਂ ਦੇ ਮੁਰਦੇ ਜ਼ਿੰਦਾ ਕਰ ਦਿੰਦੇ ਨੇ ਤਾਂ ਸਾਰੀ ਕਹਿਣ ਲੱਗੇ ਕਿ ਸਾਨੂੰ ਵੀ ਉਹਨਾਂ ਦੀ ਸਰਕਾਰ ਦੀਆਂ ਸਿਫਤਾਂ ਸੁਣਾਓ ਸਾਨੂੰ ਬੜਾ ਚੰਗਾ ਲੱਗ ਰਿਹਾ ਹੈ ਤਾਂ ਹਜ਼ੂਰ ਉਹ ਕੀ ਦੱਸਦਾ ਕਿ ਮੇਰੇ ਤੇ ਕਿੱਡਾ ਵੱਡਾ ਕਰਮ ਕੀਤਾ ਸਰਕਾਰ ਨੇ ਕੌਣ ਨੇ ਉਹ ਕੀ ਤਾਰੀਫ ਕਰਦਾ ਹੈ ਗੋਸ ਨੂੰ ਮੰਨਣ ਵਾਲਿਆਂ ਦੀ ਤੇ ਸੁਬ ਦੇ ਕੋਈ ਅਣ ਮੰਨਣ ਵਾਲਿਆਂ ਦੀ ਤੇਰੀ ਕਦੇ ਨਾ ਹਟੀ ਗੋਸ ਨੂੰ ਮੰਨਣ ਵਾਲਿਆਂ ਦੀ ਤੇਰੀ ਕਦੇ ਨਾ ਹਟੀ ਗੋਸ ਨੂੰ ਮੰਨਣ ਵਾਲਿਆਂ ਦੀ ਤੇਰੀ ਕਦੇ ਨਾ ਹਟੀ ਆਦਿ ਮਹਾ ਪਾਤਾ ਦਾ ਸੁਨਿਆਲ ਬਹਿੀਆਂ ਤਕਦੀਰਾਂ ਮੋੜ ਦਲੇ ਨਾ ਰੱਬ ਨਾ ਹੌਸਲੇ ਯਾ ਰੱਬ ਨਾ ਦੁਨੀਆਂ ਦਾ ਹੋਵੇਗਾ ਕਿਦ ਦੁਨੀਆਂ ਦਾ ਹੋਵੇਗਾ ਨਾ ਰੱਬ ਨਾ ਹੌਸਲੇ ਆਦਮ ਨੂੰ ਕਿਦ ਦੁਨੀਆਂ ਦਾ ਹੋਵੇਗਾ ਨਾ ਰੱਬ ਨਾ ਹੌਸਲੇ ਆਦਮ ਨੂੰ ਕਿਦ ਦੁਨੀਆਂ ਦਾ ਹੋਵੇਗਾ ਇਹ ਮੁਖੀਆ ਦੇ ਵੱਲ ਧਰਮ ਦੀਆ ਧਰਮ ਦੀਆ ਸਾਥੀਆਂ ਮਾਰਦਾ ਹੋਵੇਗਾ ਜੀ ਹੁਣ ਆਪਨ ਗੋਤੇ ਗਾਉਂਦੇ ਗਾਦੇ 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 ਤਰਨ ਗਾਦੇ ਗਾਉਂਦੇ ਗਾਦੇ ਹੋਰ ਉਸ ਬਾਦ ਦੇ ਮੁਹਰੇ ਲਿਖਦੇ ਗਾਦੇ ਤਰਨ ਦੇ ਰਾਮ ਨਾ ਮੀਰ ਜੀ ਦਾ ਨਾਮ ਗੋਸੂ ਮੰਨਣਾ ਮਾਣਿਆ ਦੀ ਮੇਰੀ ਕਦਰ ਨਾ ਹਰੀ ਉਸ ਨੂੰ ਪਰਣਾ ਦੇ ਆਦੀ ਮੇਰੀ ਕਦਰ ਨਾ ਹਰੀ ਮੇਰੇ ਬਾਸਲ ਆਜ਼ਮ ਪਿਆਰੇ ਲਈ ਕੋਈ ਕਾਜ ਨਿਬਾਰਾ ਪਰਸਾਂ ਦੀ ਮੇਰੇ ਬਾਸਲ ਆਜ਼ਮ ਉਈ ਕਦ ਨਹੀਂ ਜਾਦਾ ਪਰਸਾਂ ਦੀ ਓ ਜਿਸ ਮੇਰੀ ਵੱਲ ਲਜ਼ਰ ਕਰੇ ਕਰੇ ਨਹੀਂ ਵੱਲ ਲਜ਼ਰ ਕਰੇ ਹੁਣ ਪਾਣ ਲਗਾ ਕੇ ਛੱਡ ਦਵੋ ਸੁਣੋ ਅਦਰ ਵਾਲੀ ਮੇਰੀ ਕਦੇ ਨਾ ਹੜੀ ਓਸ ਨੂੰ ਬੰਦ ਵਾਲਿਆਂ ਦੀ ਮੇਰੀ ਕਦੇ ਨਾ ਹੜੀ ਓਸ ਨੂੰ ਬੰਦ ਵਾਲਿਆਂ ਦੀ ਮੇਰੀ ਕਦੇ ਨਾ ਹੜੀ ਓਸ ਨੂੰ ਦਰਿਆ ਡੋਪਣਾ ਪੀ ਸਰਵਾਦਾ ਚੋਲੀਓਂ ਦਰਿਆ ਨੋ ਪੁਲਾਕੀ ਜੇ ਅਣੀ ਮੀਰਾ ਵਾ ਫੜੀ ਦਰਿਆ ਨੋ ਪੁਲਾਕੀ ਤੇ ਜੇ ਅਣੀ ਮੀਰਾ ਵਾ ਫੜੀ ਦਰਿਆ ਨੋ ਪੁਲਾਕੀ ਤੇ ਜੇ ਅਣੀ ਮੀਰਾ ਵਾ ਫੜੀ ਨਾਮ ਸਰਵਾਤੋਂ ਦਾ ਸਦਕੇ ਪਰਲਾ ਤੋਂ ਦਾ ਸਦਕੇ ਹੰਮੀ ਮੋੜ ਦਾ ਨੀਂ ਨੋਹਾ ਕਰਕੇ ਹੋਰ ਦਨੀਓਹਾ ਕਰਕੇ ਹੋ ਤੋ ਜੀਮਤੀ ਅੰਦੀ ਵਾ ਫੜ ਕੇ I'm okay. not ਰਜੀ ਆ ਹੋ ਗਿਆ ਰਜੀ ਆ ਜੀ ਦੇ ਨਾਲ ਜੜੇ ਤੁਮਹਾਂ ਪ੍ਰੇਮੀ ਜਹਾਨੇ ਸਖੀ ਬਣਿਆ ਜ਼ਮਾਨੇ ਸਭੀ ਬਣਿਆ ਜ਼ਮਾਨੇ ਸਹੀ ਤੇ ਤੁਮਹਾਂ ਪ੍ਰੇਮੀ ਜਹਾਨੇ ਸਖੀ ਬਣਿਆ ਜ਼ਮਾਨੇ ਰੋਮਾਂ ਪ੍ਰੇਮੀ ਜਹਾਨੇ ਸਭੀ ਬਣਿਆ ਜ਼ਮਾਨੇ ਮੇਰੇ ਪਿੱਛੇ ਹੱਥ ਵਿੱਚ ਸਾਰੇ ਰੱਬ ਦੇ ਖਵਾਲੇ ਬਰਬਰ ਬਰਕਰਤੂਹੇ ਤੇ ਖੜੀ ਬੰਦਾ ਜੋਲੀਆ ਬਰਬਰ ਬਰਕਰਤੂਹੇ ਤੇ ਖੜੀ ਸਾਈਂ ਤੇਰਾ ਬਲਵਾ ਜੋਲੀਆ ਬਰਬਰ ਬਰਕਰਤੂਹੇ ਤੇ ਖੜੀ ਬੰਦੇ ਜੋਲੀਆ ਬਰਬਰ ਬਰਕਰਤੂਹੇ ਤੇ ਖੜੀ ਸਾਈਂ ਤੇਰਾ ਬਲਵਾ ਜੋਲੀਆ ਬਰਬਰ ਬਰਕਰਤੂਹੇ ਤੇ ਖੜੀ ਬੰਦੇ ਜੋਲੀਆ ਬਰਬਰ ਬਰਕਰਤੂਹੇ ਤੇ ਖੜੀ ਅਰਸ਼ ਪਰਸ਼ ਵਾਲਾ ਬੁਲਦ ਮੇਰੀਆਂ ਪੀਰ ਪੀਰ ਬੁਲਦ ਜਦ ਘੜੀ ਵਰ ਸ਼ੁਭਨਾਗੇ ਜਿੱਥੇ ਬੈਠਗੇ ਉਹ ਸਾਈ ਮੇਰੇ ਰੋਖਾਂ ਵਰ ਸ਼ੁਭਨਾਤੇ ਕਿੱਥੇ ਦਾ ਤੱਕੜੀ ਵਰ ਸ਼ੁਭਨਾਗੇ ਜਿੱਥੇ ਉਹ ਥੋ ਥੋ ਵਰ ਸ਼ੁਭ बणे जिथे रिश्ते ताईं कदम है रिश्ते ਜੜੀ ਸਾਈਂ ਦਾ ਰਾਈ ਰਮ ਬਜਣੀ ਗੋਸ ਨੂੰ ਮੰਨਣ ਵਾਲਾ